ਹਾਂਜੀ ਜੀ, ਅੱਜ ਅਸੀਂ ਆਏ ਹਾਂ ਨਿਊਜ਼ੀਲੈਂਡ ਦੇ ਇੱਕ ਬਹੁਤ ਹੀ ਵਧੀਆ ਤੇ ਇਤਿਹਾਸਿਕ ਪਹਾੜ ਤੇ, ਜਿਸ ਦਾ ਮੌਰੀ ਭਾਸ਼ਾ ਵਿੱਚ ਨਾਂ ਹੈ ਮੌਂਗਾ ਕਾਈ ਕਾਈ। ਇਹ ਥਾਂ ਆਕਲੈਂਡ ਦੇ ਬਿਲਕੁਲ ਵਿਚਕਾਰ ਸਥਿਤ ਹੈ ਤੇ ਇੱਥੋਂ ਦਾ ਦ੍ਰਿਸ਼ਟ ਚੋਟੀ ਤੋਂ ਅਣਮਿੱਥਿਆ ਹੁੰਦਾ ਹੈ। ਇਸ ਪਹਾੜੀ ਦੀ ਚੜ੍ਹਾਈ ਰਾਹੀਂ ਅਸੀਂ ਸ਼ੁਰੂਆਤ ਕੀਤੀ ਇੱਕ ਸੋਹਣੇ ਰੁੱਖਾਂ ਵਾਲੇ ਰਸਤੇ ਤੋਂ। ਥਾਂ ਥਾਂ ਤੇ ਪੈਂਦੇ ਪੱਤੇ, ਹੌਲੀ ਹੌਲੀ ਹਵਾ ਤੇ ਰੁੱਖਾਂ ਵਿੱਚੋਂ ਛਣਦੀ ਸੂਰਜ ਦੀ ਰੋਸ਼ਨੀ, ਮਨ ਨੂੰ ਸਕੂਨ ਮਿਲਦਾ ਹੈ। ਇੱਥੇ ਦੀ ਕੁਦਰਤੀ ਖੂਬਸੂਰਤੀ ਰੂਹ ਨੂੰ ਛੂਹ ਜਾਂਦੀ ਹੈ। ਇੱਥੇ ਇੱਕ ਬਹੁਤ ਹੀ ਵੱਡਾ ਪਾਰਕ ਹੈ, ਜਿਸ ਵਿੱਚ ਘੁੰਮਣਾ ਇੱਕ ਸੁੱਖ ਦਾ ਅਨੁਭਵ ਮੰਨਿਆ ਜਾਂਦਾ ਹੈ। ਇੱਥੋਂ ਦੀ ਹਰਿਆਵਲੀ, ਪੱਥਰ ਦੇ ਬੈਂਚ ਅਤੇ ਬੱਚਿਆਂ ਲਈ ਖੇਡਣ ਵਾਲੇ ਖੇਤਰ, ਇਹ ਸਭ ਕੁਝ ਇੱਕ ਪਰਿਵਾਰਕ ਦਿਨ ਲਈ ਬਹੁਤ ਵਧੀਆ ਥਾਂ ਬਣਾਉਂਦੇ ਹਨ। One Tree Hill ਚੜ੍ਹਨ ਲਈ ਕੁਝ ਰਸਤੇ ਹਨ, ਜਿਵੇਂ ਕਿ ਚੜ੍ਹਾਈ ਵਾਲੀ ਪਗਡੰਡੀ ਤੇ ਕਈ ਸਿੱਧਾ ਫਲੈਟ ਰਸਤਾ। ਅਸੀਂ ਫਲੈਟ ਰਸਤਾ ਚੁਣਿਆ। ਉੱਤੇ ਵੱਲ ਨੂੰ ਚੜ੍ਹਾਈ ਚੜ੍ਹਦੇ ਹੋਏ ਅਸੀਂ ਦੇਖਿਆ ਕਿ ਖੁੱਲ੍ਹੇ ਮੈਦਾਨ ਵਿੱਚ ਭੇਡਾਂ ਚਰਦੀਆਂ ਹੋਈਆਂ ਸਨ। ਇਹ ਦ੍ਰਿਸ਼ ਇੰਨਾ ਨਿਮਰ ਤੇ ਸੁੰਦਰ ਸੀ ਕਿ ਅਸੀਂ ਕੁਝ ਸਮਾਂ ਉੱਥੇ ਖੜ੍ਹੇ ਹੋ ਕੇ ਕੁਦਰਤ ਦਾ ਆਨੰਦ ਲਿਆ। ਭੇਡਾਂ ਜਿਹੜੀਆਂ ਕਾਫੀ ਇੱਥੇ ਪਾਰਕਾਂ ਦੇ ਵਿੱਚ ਹੁੰਦੀਆਂ ਨੇ, ਕਿਉਂਕਿ ਭੇਡਾਂ ਦੀ ਆਬਾਦੀ ਜਿਹੜੀ ਆ ਨਿਊਜ਼ੀਲੈਂਡ ਦੀ ਪਾਪੂਲੇਸ਼ਨ ਨਾਲੋਂ ਕਈ ਗੁਣਾ ਜ਼ਿਆਦਾ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ One Tree Hill ਦੇ ਇਤਿਹਾਸ ਦੀ। One Tree Hill ਨਾ ਸਿਰਫ ਇੱਕ ਸੁੰਦਰ ਟੂਰਿਸਟ ਸਾਈਟ ਹੈ, ਇਹ ਮੌਰੀ ਇਤਿਹਾਸ ਅਤੇ ਕਲੋਨੀਅਲ ਇਤਿਹਾਸ ਦਾ ਇੱਕ ਅਹਿਮ ਹਿੱਸਾ ਵੀ ਹੈ। ਮੌਰੀ ਲੋਕ ਇਸ ਥਾਂ ਨੂੰ ਮੌਂਗਾ ਕਾਈ ਕਾਈ ਕਹਿੰਦੇ ਹਨ, ਜਿਸ ਦਾ ਅਰਥ ਹੈ ਕਿ ਕੈਕੀ ਫਲ ਦਾ ਪਹਾੜ। ਇਹ ਥਾਂ ਇੱਕ ਸਮੇਂ ਤੇ ਸਭ ਤੋਂ ਵੱਡਾ ਪਾ ਸੀ, ਮਤਲਬ ਮੌਰੀਆਂ ਦਾ ਕਿਲ੍ਹਾ ਬਸਤੀ ਸੀ। ਇੱਥੇ ਸੈਂਕੜੇ ਲੋਕ ਰਹਿੰਦੇ ਹੁੰਦੇ ਸਨ, ਜਿਨ੍ਹਾਂ ਨੇ ਰਸਤੇ, ਟੈਂਕ ਤੇ ਖੇਤ ਤਿਆਰ ਕੀਤੇ ਹੋਏ ਸਨ। ਇੰਗਲਿਸ਼ ਕੋਲੋਨਾਈਜੇਸ਼ਨ ਦੇ ਬਾਅਦ ਇਹ ਥਾਂ ਕੈਪਟਨ ਜੌਨ ਲੋਗਨ ਕੈਂਪਬਲ ਨੇ ਖਰੀਦੀ ਸੀ। ਉਹ ਇੱਕ ਸਕਾਟਲੈਂਡ ਦਾ ਰਹਿਣ ਵਾਲਾ ਸੀ, ਜਿਸ ਨੂੰ ਫਾਦਰ ਆਫ ਆਕਲੈਂਡ ਕਿਹਾ ਜਾਂਦਾ ਹੈ। ਉਹਨਾਂ ਨੇ ਆਪਣੀ ਜ਼ਮੀਨ ਆਕਲੈਂਡ ਕਾਉਂਸਲ ਨੂੰ ਦਾਨ ਕਰ ਦਿੱਤੀ ਸੀ, ਤਾਂ ਹੀ ਉਹਨੂੰ ਫਾਦਰ ਆਫ ਆਕਲੈਂਡ ਕਿਹਾ ਜਾਂਦਾ, ਜੋ ਅੱਜ ਕੋਰਨਵੋਲ ਪਾਰਕ ਦੇ ਨਾਮ ਨਾਲ ਜਾਣੀ ਜਾਂਦੀ ਹੈ। ਤੇ ਇੱਥੋਂ ਹੁਣ ਤੁਸੀਂ ਸੋਹਣੇ ਸੋਹਣੇ ਰੁੱਖਾਂ ਦਾ ਨਜ਼ਾਰਾ ਦੇਖ ਸਕਦੇ ਹੋ। ਕਿੰਨੇ ਸੋਹਣੇ ਰੁੱਖ ਲੱਗਦੇ ਹਨ। ਨਾ ਇਹਨਾਂ ਦੇ ਉੱਤੇ ਕੋਈ ਪੱਤਾ ਹੈ, ਸੁੱਕੇ ਹਨ, ਪਰ ਫਿਰ ਵੀ ਬਹੁਤ ਸੁੰਦਰ ਲੱਗ ਰਹੇ ਹਨ। ਤੇ ਇੱਥੋਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਮੈਂ ਆਪਣੇ ਫੋਨ ਨਾਲ ਥੋੜ੍ਹੀ ਜਿਹੀ ਕਲਾਕ੍ਰਿਤੀ ਕਰਨ ਦੀ ਕੋਸ਼ਿਸ਼ ਕੀਤੀ। ਫੋਨ ਨੂੰ ਥੋੜ੍ਹਾ ਰੋਟੇਟ ਕਰਕੇ ਰੁੱਖਾਂ ਦਾ ਸੋਹਣਾ ਦ੍ਰਿਸ਼ ਬਿਆਨ ਕੀਤਾ। ਮੈਂ ਆਪਣੀ ਗੱਡੀ ਜਿਹੜੀ ਸੀ ਉਹ ਥੋੜ੍ਹੀ ਦੂਰ ਪਾਰਕ ਕੀਤੀ ਸੀ, ਤਾਂ ਜੋ ਮੈਂ ਤੁਰ ਕੇ ਜ਼ਿਆਦਾ ਵਧੀਆ ਵਿਊ ਦੇਖ ਸਕਾਂ, ਕਿਉਂਕਿ ਮੈਨੂੰ ਤੁਰਨ ਦਾ ਬਹੁਤ ਸ਼ੌਂਕ ਹੈ। ਅੱਜ ਜਿਵੇਂ ਹੁਣ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਅਜੇ One Tree Hill ਕਾਫੀ ਦੂਰ ਹੈ, ਅਜੇ ਸਾਨੂੰ ਹੋਰ ਤੁਰਨਾ ਪੈਣਾ ਹੈ। ਜਦੋਂ ਆਪਾਂ One Tree Hill ਦੀ ਚੋਟੀ 'ਤੇ ਪਹੁੰਚਾਂਗੇ ਨਾ, ਤੇ ਇੱਥੇ ਤੁਹਾਨੂੰ ਇੱਕ ਉੱਚਾ obelisk ਅਤੇ ਕੈਪਟਨ ਜੌਨ ਲੋਗਨ ਕੈਂਪਬਲ ਦੀ ਮੂਰਤੀ ਮਿਲਦੀ ਹੈ। ਉਹ ਮੂਰਤੀ ਉਹਨਾਂ ਦੀ ਯਾਦ ਵਿੱਚ ਬਣਾਈ ਗਈ ਸੀ, ਜੋ ਆਪਣੀ ਜ਼ਿੰਦਗੀ ਦੌਰਾਨ ਮੌਰੀ ਲੋਕਾਂ ਤੇ ਨਿਊਜ਼ੀਲੈਂਡ ਦੀ ਤਰੱਕੀ ਲਈ ਕੰਮ ਕਰਦੇ ਹੁੰਦੇ ਸਨ।
Obelisk ਨੂੰ maori ਨਸਲ ਦੀ ਯਾਦ ਵਿੱਚ ਖੜ੍ਹਾ ਕੀਤਾ ਗਿਆ ਸੀ, ਪਰ ਉਸ ਦੇ ਹੇਠਾਂ ਕੈਂਪ ਕੈਪਟਨ ਕੈਂਬਲ ਦੀ ਕਬਰ ਵੀ ਬਣੀ ਹੋਈ ਹੈ। ਤੁਹਾਨੂੰ ਕੈਮਰੇ ਦੇ ਵਿੱਚ ਜ਼ਰੂਰ ਦਿਖਾਵਾਂਗੇ। ਇਸ ਪਹਾੜ ਤੇ ਚੜ੍ਹਨ ਲਈ ਰਸਤਾ ਪੌੜੀਆਂ ਵਾਲਾ ਵੀ ਸੀ, ਪਰ ਮੈਂ ਪੌੜੀਆਂ ਵਾਲੇ ਰਸਤੇ ਤੇ ਪਹਿਲੋਂ ਵੀ ਕਾਫੀ ਵਾਰ ਗਿਆ ਹਾਂ, ਕਾਫੀ ਮਾਊਂਟੇਨ ਤੇ ਪੌੜੀਆਂ ਵਾਲੇ ਗਿਆ, ਪਰ ਮੈਂ ਅੱਜ ਸੋਚਿਆ ਕਿਉਂ ਨਾ ਫਲੈਟ ਰਸਤਾ ਚੁਣਿਆ ਜਾਵੇ। ਤੇ ਹੁਣ ਅਸੀਂ ਪਹੁੰਚ ਚੁੱਕੇ ਹਾਂ ਉਸ ਚੋਟੀ ਦੇ ਬਹੁਤ ਹੀ ਨਜ਼ਦੀਕ, ਜਿੱਥੋਂ ਤੁਸੀਂ ਆਕਲੈਂਡ ਦਾ ਵਿਊ ਵੀ ਦੇਖ ਸਕਦੇ ਹੋ। ਚੋਟੀ ਤੋਂ ਨਜ਼ਾਰਾ ਜਿਹੜਾ ਆਕਲੈਂਡ ਦਾ ਅਕਲ ਪਾਰ ਕਰ ਦੇਣ ਵਾਲਾ ਹੁੰਦਾ ਹੈ। ਆਕਲੈਂਡ ਸ਼ਹਿਰ, ਬੰਦਰਗਾਹ, ਰੰਗੀਟੋਟੋ ਆਈਲੈਂਡ, ਇਹ ਸਾਰੇ ਇੱਕ ਪੈਨੋਰੈਮਿਕ ਵਿਊ ਵਿੱਚ ਦਿਸਦੇ ਹਨ। ਇਸ ਪਹਾੜ ਤੇ ਆਉਣ ਨਾਲ ਇਨਸਾਨ ਨਿਮਰਤਾ ਸਿੱਖਦਾ ਹੈ, ਕੁਦਰਤ ਇਤਿਹਾਸ ਤੋਂ ਜਾਣੂ ਹੁੰਦਾ ਹੈ। ਜੇ ਤੁਸੀਂ ਵੀ ਨਿਊਜ਼ੀਲੈਂਡ ਆਏ ਹੋ ਜਾਂ ਰਹਿੰਦੇ ਹੋ ਤਾਂ One Tree Hill ਅਜੇ ਤੱਕ ਨਹੀਂ ਗਏ ਤਾਂ ਇੱਥੇ ਜ਼ਰੂਰ ਆਓ। ਨਾ ਸਿਰਫ ਚੜ੍ਹਾਈ ਦਾ ਸਵਾਦ ਲਵੋ, ਪਰ ਇੱਥੋਂ ਦੇ ਇਤਿਹਾਸ, ਰੁੱਖਾਂ ਦੀ ਛਾਂ ਤੇ ਭੇਡਾਂ ਦੀਆਂ ਮਸਤੀਆਂ ਨਾਲ ਆਪਣੇ ਦਿਲ ਨੂੰ ਕੁਦਰਤ ਦੇ ਨਜ਼ਦੀਕ ਲੈ ਕੇ ਜਾਓ। ਤੇ ਹੁਣ ਤੁਹਾਨੂੰ ਅਸੀਂ ਦਿਖਾਵਾਂਗੇ ਇੱਥੇ ਇੱਕ ਉੱਚਾ ਜਿਹੜਾ obelisk ਅਤੇ ਕੈਪਟਨ ਜੌਨ ਲੋਗਨ ਕੈਂਬਲ ਦੀ ਮੂਰਤੀ, ਜਿਨ੍ਹਾਂ ਨੇ ਕਿ ਜਿਹੜੀ ਇਹ ਜ਼ਮੀਨ ਆਪਣੀ ਆਕਲੈਂਡ ਕਾਉਂਸਲ ਨੂੰ ਦਾਨ ਕੀਤੀ ਸੀ। ਇਹਨਾਂ ਨੂੰ ਆਕਲੈਂਡ ਦਾ ਫਾਦਰ ਵੀ ਕਿਹਾ ਜਾਂਦਾ ਹੈ। ਇਹਨਾਂ ਦੀ ਕਬਰ ਵੀ ਇੱਥੇ ਹੀ ਹੈ, ਆ ਸਾਹਮਣੇ ਜਿਹੜੀ ਤੁਸੀਂ ਦੇਖ ਸਕਦੇ ਹੋ। ਇੱਥੇ ਕਾਫੀ ਲੋਕ ਜਿਹੜੀ ਇਹਨਾਂ ਨੂੰ ਸ਼ਰਧਾ ਤੇ ਭਾਵਨਾਵਾਂ ਦੇ ਨਾਲ ਸ਼ਰਧਾਂਜਲੀ ਵੀ ਦਿੰਦੇ ਹਨ। ਕਈ ਲੋਕ ਇੱਥੇ ਫੁੱਲ ਵੀ ਲੈ ਕੇ ਆਉਂਦੇ ਹਨ ਉਹਨਾਂ ਦੀ ਕਬਰ ਵਾਸਤੇ। ਤੇ ਹੁਣ ਤੁਸੀਂ ਇੱਥੋਂ ਪੂਰੇ ਹੀ ਆਕਲੈਂਡ ਦਾ ਜਿਹੜਾ ਨਜ਼ਾਰਾ ਦੇਖ ਸਕਦੇ ਹੋ, ਕਿਉਂਕਿ ਇਹ ਕਾਫੀ ਉੱਚੀ ਚੋਟੀ ਹੈ ਜਿੱਥੋਂ ਤੁਸੀਂ ਦੂਰ ਦੂਰ ਤੱਕ ਨਜ਼ਰ ਦੇਖ ਮਾਰ ਸਕਦੇ ਹੋ। ਨਿਊਜ਼ੀਲੈਂਡ ਦੇ ਛੋਟੇ ਛੋਟੇ ਘਰ, ਕਈ ਫੈਕਟਰੀਆਂ ਤੇ ਕਈ ਪਹਾੜ ਵੀ ਇੱਥੋਂ ਦਿਸਦੇ ਨੇ। Sky Tower ਦਾ ਵੀ ਵਿਊ ਇੱਥੋਂ ਬਹੁਤ ਵਧੀਆ ਦਿਸਦਾ। ਇੱਥੇ ਆ ਕੇ ਇੱਕ ਮੈਨੂੰ ਅਮਰਿੰਦਰ ਗਿੱਲ ਦਾ ਗਾਣਾ ਵੀ ਯਾਦ ਆਇਆ, ਕਿਉਂਕਿ ਬੱਦਲ ਬਹੁਤ ਸੋਹਣੇ ਤੇ ਨਜ਼ਦੀਕ ਲੱਗ ਰਹੇ ਸਨ। ਤੂੜੀ ਦੇ ਕੁੱਪਾਂ ਵਰਗੇ ਬੱਦਲਾਂ ਦੇ ਟੋਲੇ ਆ, ਕਹਿੰਦੇ ਇੱਕ ਮੁਲਕ ਸੁਣੀਦਾ ਪਾਣੀ। ਇਹ ਆਕਲੈਂਡ ਦੀ ਅਸਮਾਨ ਛੂਹਣ ਵਾਲੀ ਮਸ਼ਹੂਰ ਇਮਾਰਤ ਦੂਰੋਂ ਵੀ ਵਧੀਆ ਦਿਸਦੀ ਏ। ਜਦ ਤੁਸੀਂ ਚੋਟੀ ਤੋਂ ਬਿਲਕੁਲ ਨਿਰੀਖਣ ਕਰਦੇ ਹੋ ਤਾਂ ਲੱਗਦਾ ਹੈ ਜਿਵੇਂ ਸਾਰਾ ਸ਼ਹਿਰ ਹਥੇਲੀ ਤੇ ਪਿਆ ਹੋਵੇ। ਜੇ ਤੁਹਾਨੂੰ ਫਾਦਰ ਆਫ ਆਕਲੈਂਡ ਦਾ ਪਹਿਲਾਂ ਨਹੀਂ ਪਤਾ ਸੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ।